ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ, ਤਿੰਨ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਨਵਦੀਪ ਬਾਈ, ਪਿੰਡ ਬਾਲੀਆਂ, ਮੋਬਾਈਲ ਨੰਬਰ ਆ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੀ।
ਠੀਕ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਗਿਆ। ਠੀਕ ਹੈ, ਮੋਬਾਈਲ ਨੰਬਰ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਉਨੱਤੀ ਪੰਜ ਸੌ ਸਤਾਨਵੇਂ। ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂਣਾ ਜੀ ਇਹਨੇ, ਇਹਦੇ ਪੰਜ ਤੋਂ ਸੱਤ ਦਿਨ ਬਾਕੀ ਆ ਜੀ।
ਠੀਕ ਹੈ, ਹਫਤਾ ਸੂਣ ਚ ਬਾਕੀ ਪਿਆ।
ਹਾਂਜੀ, ਦੋ ਸਾਲ ਉਮਰ ਹੈ ਜੀ ਸਾਰੀ।
ਠੀਕ ਹੈ, ਖੀਰੀ ਹੈ ਦੰਦੋ?
ਹਾਂਜੀ, ਨਹੀਂ ਦੁੱਗੀ ਹੈਗੀ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂਗੀ ਇਸ ਤੇ?
ਹਾਂਜੀ। ਦੁੱਧ ਇਹਨੇ ਵੀਰੇ ਬਰੀਡ ਵਾਲੀ ਵੱਛੀ ਹੈਗੀ, ਚੰਗੇ ਟੀਕੇ ਦੀ ਆ।
ਠੀਕ ਹੈ,
ਆਪਾਂ ਨੇ ਜਿੱਥੋਂ ਖਰੀਦੀ ਉਹਨਾਂ ਨੇ ਵੀ ਦੱਸਿਆ ਵੀ ਚੰਗਾ ਸੀਮਨ ਹੀ ਭਰਾਇਆ ਹੋਇਆ, ਆਪ ਵੀ ਇਹ ਚੰਗੇ ਸੀਮਨ ਦੀ ਹੈਗੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੀਏ?
ਦੁੱਧ ਅਠਾਰਾਂ ਤੋਂ ਵੀਹ ਲੀਟਰ ਕੱਢੂਗੀ ਵੀਰੇ।
ਠੀਕ ਹੈ, ਰੇਟ ਇਹਦਾ?
ਰੇਟ ਫੋਨ ਤੇ ਹੀ ਕਰਾਂਗੇ, ਜਮਾ ਜਾਇਜ਼ ਰੇਟ ਹੋਣਗੇ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਤੇ ਵੀਰੇ ਨੈਟ ਦੇਣ ਕਿਆ ਕੱਢਦੀ ਹੈ ਹਜੇ?
ਇਹ ਵੀਰੇ ਹਫਤੇ ਦੇ ਅੰਦਰ ਅੰਦਰ ਸੂਪੂ ਜੀ।
ਠੀਕ ਹੈ, ਅੰਦਾਜ਼ਾ ਦੁੱਧ ਵਾਲਾ ਆਪਾਂ ਕਿੰਨਾ ਕੁ ਲਾ ਕੇ ਚੱਲੀਏ ਇਹਦਾ?
ਦੁੱਧ ਅਠਾਰਾਂ ਤੋਂ ਵੀਹ ਲੀਟਰ ਕੱਢੂ, ਬਰੀਡ ਵਾਲੀ ਵੱਛੀ ਹੈ ਜੀ।
ਠੀਕ ਹੈ, ਅਠਾਰਾਂ ਤੋਂ ਵੀਹ ਲੀਟਰ ਦੁੱਧ ਹਨਾ।
ਆਹ ਦੇਖੋ ਵੀਰੇ, ਕੰਨ ਕੰਨ ਛੋਟੇ ਕੰਨ ਨੇ, ਟੋਆ ਵੀ ਪੈਂਦਾ ਦੇ।
ਠੀਕ ਹੈ, ਪਲੂਣ ਪਹਿਲਾ ਸੂਆ ਸੂਰੀ ਹੈ ਤੇ ਹਫਤਾ ਖੰਡ ਇਹਦਾ ਸੂਣ ਚ ਬਾਕੀ ਪਿਆ। ਸੋ ਬਾਕੀ ਕੱਦ ਕਾਠ ਸ਼ਾਈਨਿੰਗ ਸੂਨਿੰਗ ਦੇਖੋ ਬੈਠ ਦੀ, ਸੋਹਣੀ ਸਾਫ ਸੁਥਰੀ, ਪਲੂਣ ਪਹਿਲਾ ਸੂਆ ਸੂਰੀ ਆ।
ਆਹ ਹਵਾਨਾ ਦਿਖਾ ਦਿਓ ਜੀ,
ਠੀਕ ਆ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਜਮਾ ਠੰਡੀ ਆ ਵੀਰੇ, ਇਹ ਥੱਲੇ ਬੈਠੇ ਰਹੋ, ਕੋਈ ਚੱਕਰ ਨਹੀਂ।
ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਸੂ ਰਹੀ ਆ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਇਹ ਆਪਾਂ ਦੇਖੀ ਜਾਂਦੇ ਕ੍ਰੋਸ ਅੰਕ ਚ ਆ ਗਈ ਹੈ ਨਾ, ਕਹਿ ਇੱਕ ਦਿਨ ਸੂਣ ਚ ਲੈਂਦੀ ਆ?
ਇਹ ਵੀ ਪਹਿਲਾ ਸੂਆ, ਚਾਰ ਦੰਦ ਆ ਜੀ। ਇਹ ਵੀ ਪੰਜ ਸੱਤ ਦਿਨ।
ਠੀਕ ਹੈ, ਹਫਤਾ ਸੂਣ ਚ ਬਾਕੀ। ਇਹ ਤਾਂ ਆਪਾਂ ਦੁੱਧ ਵਾਲਾ ਅੰਦਾਜ਼ਾ ਕਿੰਨਾ ਕੁ ਲਾ ਸਕਦੇ ਆ?
ਇਹ ਵੀ ਅਠਾਰਾਂ ਤੋਂ ਉੱਨੀ ਲੀਟਰ ਕੱਢੂ ਵੀਰੇ, ਵੱਡੀ ਵੱਛੀ ਹੈ ਇਹ ਵੀ।
ਠੀਕ ਹੈ, ਕਹਿੰਦਾ ਆਪਾਂ ਅਠਾਰਾਂ ਉੱਨੀ ਕਿਲੋ।
ਨਵੇਂ ਹਾਣ ਦੀਆਂ ਵੱਛੀਆਂ ਨੇ ਆਪਣੇ ਕੋਲ ਚ ਸਾਰੀ।
ਠੀਕ ਹੈ, ਤੇ ਹਫਤਾ ਸੂਣ ਚ ਬਾਕੀ ਹਨਾ।
ਹਾਂਜੀ ਹਾਂਜੀ ਵੀਰੇ,
ਸੋ ਇਹਦਾ ਹਫਤਾ ਸੂਣ ਚ ਬਾਕੀ ਪਿਆ। ਸੋ ਤੁਸੀਂ ਇਹਦਾ ਕੱਦ ਕਾਠ ਵਗੈਰਾ ਤੇ ਬੋਡੀ ਸਟਰਕਚਰ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਕੰਪੈਕਟ ਹਵਾਨਾ, ਹਫਤਾ ਬਾਕੀ, ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ। ਸੋ ਕੱਦ ਕਾਠ ਵਗੈਰਾ ਚੈੱਕ ਕਰੋ ਤੇ ਸ਼ਾਈਨਿੰਗ ਸੂਣੀ ਚੈੱਕ ਕਰੋ ਬੈਠ ਦੀ, ਸੋਹਣੀ ਸਾਫ ਸੁਥਰੀ। ਤੇ ਥਣ ਦੇਖੋ ਸੋਹਣਾ ਹੱਥੀ ਚਵਾਈ ਵਾਲਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ ਤੇ ਚੀਪਾ ਚੂਪਾ ਥਣਾਂ ਦੀ ਓਕੇ ਬਿਲਕੁਲ।
ਓਕੇ ਆ ਵੀਰੇ, ਗੂੰਦੀ ਆਉਂਦੀ ਆ ਇਹ ਤਾਂ, ਹਫਤੇ ਦੇ ਅੰਦਰ ਅੰਦਰ ਸੂਪੂ ਬਸ।
ਠੀਕ ਆ, ਹਫਤਾ ਕੱਢ ਦਿਆ ਹਜੇ ਹਨਾ। ਠੀਕ ਹੈ, ਇੱਕ ਕਿਹੜਾ ਹੋਰ ਕਢਾ ਦੀ ਇਹਦਾ। ਸੋ ਲੇਵਾ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਹਵਾਨਾ, ਬਾਕੀ ਕੱਦ ਬੈੱਡ ਬੈਠ ਦਾ ਬਹੁਤ ਜ਼ਿਆਦਾ। ਤੇ ਤੀਜੇ ਨੰਬਰ ਤੇ ਆਪਾਂ ਐਰ ਸ਼ਹਿਰ ਦੇ ਅੰਗ 'ਚ ਬੈਠ ਦੇਖੀ ਜਾਂਦੇ ਹਾਂ ਹਨਾ।
ਹਾਂ ਵੀਰੇ, ਜਰਸੀ ਹੈ ਸਰ ਜੀ।
ਠੀਕ ਹੈ, ਕਿਹੜਾ ਸੂਆ ਸੂਰੀ ਹੈ?
ਇਹ ਆਪਣੀ ਪਹਿਲਾ ਸੂਆ ਦਾ ਪੁੱਛਿਆ ਨਹੀਂ ਹੈਗਾ ਜੀ ਆਪਾਂ ਨੇ ਨਾ।
ਠੀਕ ਹੈ, ਵੀ ਪਹਿਲਾ ਮੰਨ ਲੈ ਚਾਹੇ ਬੰਦਾ ਦੂਜਾ ਮੰਨ ਲੇ ਹਨਾ।
ਹਾਂ ਜੀ,
ਸੋ ਕੱਦ ਕਾਠ ਵਗੈਰਾ ਤੇ ਸ਼ਾਈਨਿੰਗ ਸੂਨਿੰਗ ਚੈੱਕ ਕਰੋ ਬੈਠ ਦੀ, ਬਹੁਤ ਸਫਰੀ।
ਫੁੱਲ ਫੁੱਲ ਵੱਡੀ ਲੰਬੀ ਰਾਜੀ ਰੂਜੀ ਪੂਰੀ ਫੁੱਲ ਆ ਜੀ।
ਠੀਕ ਹੈ, ਅੰਦਾਜ਼ਾ ਆਪਾਂ ਦੁੱਧ ਕਿੰਨਾ ਕੁ ਮੰਨ ਕੇ ਚੱਲੀਏ ਇਹਦਾ?
ਇਹ ਵੀ ਅਠਾਰਾਂ ਉੱਨੀ ਲੀਟਰ ਵਾਲੀ ਹੈ ਜੀ,
ਠੀਕ ਹੈ, ਤੇ ਬਾਕੀ ਚਮਕ ਧਮਕ ਸ਼ਾਈਨਿੰਗ ਸੋਹਣੀ ਬਹੁਤ ਆ ਹਨਾ।
ਫੁੱਲ ਫੁੱਲ ਸਾਈਨਿੰਗ ਹੈ ਜੀ।
ਸੋ ਵੀਰੋ ਥਣ ਦੇਖੋ, ਲੇਵਾ ਕਿਆ ਬਾਤ ਆ, ਹੱਥੀ ਚਵਾਈ ਵਾਲਾ ਸਾਫ ਸੁਥਰਾ, ਪਲੂਣ ਲਾਲੇ ਚਾਹੇ ਵੀਰ ਕੋਈ ਦੂਜਾ ਸੂਆ ਮੰਨ ਲੇ, ਵੀ ਅਠਾਰਾਂ ਲੀਟਰ ਦੁੱਧ ਦੀ ਪਾਉਣ ਦੀ ਕਪੈਸਿਟੀ ਇਹਦੀ ਹੈਗੀ ਆ ਹਨਾ।
ਹਾਂਜੀ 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 ਵੀਰੇ।
ਤੇ ਰੇਟ ਫਿਰ ਜਮਾ ਵਾਜਬ ਹੋਣਗੇ।
ਹਾਂਜੀ, ਜਮਾ ਜਾਇਜ਼ ਰੇਟ ਹੋਣਗੇ।
ਠੀਕ ਹੈ, ਤੇ ਠੰਡੀ ਸੀਲ ਓਕੇ ਆ ਜਮਾ।
ਹਾਂਜੀ ਹਾਂਜੀ, ਓਕੇ
ਠੀਕ ਹੈ। ਸੋ ਥਣ ਦੇਖੋ ਯਾਰ, ਕਿਆ ਬਾਤ ਆ, ਗੁਲਾਬੀ ਗੁਲਾਬੀ ਹਵਾਨਾ ਹੈਗਾ ਤੇ ਮੋਟਾ ਮੋਟਾ ਝੋਣ ਸਿੱਟਣਾ, ਕਿਆ ਬਾਤ ਆ, ਨਜ਼ਾਰੇਦਾਰ ਨੇ। ਇੱਕ ਹਫਤਾ ਸੂਣ ਚ ਬਾਕੀ ਪਿਆ ਤੇ ਸੂਣ ਦੇ ਵਿੱਚ ਇਹਦਾ ਹਫਤਾ ਬਾਕੀ ਤੇ ਦੁੱਧ ਦੀ ਕਪੈਸਿਟੀ ਅਠਾਰਾਂ ਉੱਨੀ ਕਿਲੋ। ਜਰਸੀ ਦਾ ਤੇ ਐਰ ਸਰ ਦਾ ਮੇਲ ਆ, ਦੁੱਧ ਜਿਹੜਾ ਪਾਉਣਾ ਇਹਨੇ ਫੈਟ ਵਾਲਾ ਹੀ। ਤੇ ਵੀਰੇ ਚੌਥੇ ਨੰਬਰ ਤੇ ਆਪਣੀ ਤਾਜੀ ਸੂਈ ਦੇਖੀ ਨਾ।
ਇਹ ਤਾਜੀ ਸੂਈ ਹੈ ਜੀ, ਜੇਰੇ ਦੀ ਆਪ ਹੀ ਹੈਗੀ।
ਠੀਕ ਆ, ਬੱਠਲ ਚ ਹਨਾ ਚੱਕ ਨਹੀਂ ਮਾੜਿਆ ਬੱਠਲ ਬਟਾ ਦੇ, ਕੋਈ ਗੱਲ ਨਹੀਂ।
ਹਾਂਜੀ। ਨਹੀਂ, ਚਾਰ ਪੰਜ ਘੰਟੇ ਹੋਏ ਸੂਈ ਨੂੰ, ਬੱਚਾ ਮਗਰ ਬੱਚਾ ਜੀ।
ਮਗਰ ਆ ਗਿਆ ਬੱਚਾ।
ਹਾਂ ਜੀ।
ਤੇ ਕਿੰਨਾ ਦੁੱਧ ਪਾ ਦੂ ਵੀਰ ਮੇਰੇ?
ਦੁੱਧ ਇਹਨੇ ਵੀ ਸਤਾਰਾਂ ਕਿਲੋ ਦਿੱਤਾ ਪਹਿਲੇ ਸੂਏ, ਦੋ ਕਿਲੋ ਵਧੂ ਇਸ ਵਾਰ।
ਠੀਕ ਆ, ਦੂਜਾ ਸੂਆ ਠੀਕ ਆ, ਕਹਿੰਦਾ ਭਾਵੇਂ ਅਠਾਰਾਂ ਮੰਨ ਕੇ ਬੇਸ਼ੱਕ ਬੰਦਾ ਲੈ ਜੇ ਹਨਾ।
ਅਠਾਰਾਂ ਮੰਨ ਕੇ ਲੈ ਜਾਓ।
ਠੀਕ ਹੈ, ਲੈ ਚੱਲ। ਸੋ ਲੇਵਾ ਦੇਖੋ, ਕਿਆ ਬਾਤ ਆ ਯਾਰ, ਫਿਟਨੈਸ ਵਾਲਾ ਹਵਾਨਾ ਜਮਾ ਤੇ ਰਾਜੀ ਸਮੀ ਪੜੀ। ਦੂਸਰਾ ਸੂਆ ਸੂਈ ਆ ਬੱਚੀ ਤੇ ਬੱਚਾ ਦਿੱਤਾ ਮੇਲ ਕਾਫ, ਜੇਰ ਜੂ ਰੋਕੇ ਆ ਤੇ ਚੋਣ ਚਵਾ ਦੀ ਖਬਰਦਾਰ ਆ ਜਮਾ।
ਓਕੇ ਓਕੇ, ਇੱਕ ਨੰਬਰ ਆ ਜੀ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਹਾਂਜੀ, ਤੇ ਚਾਰੇ ਗਾਵਾਂ ਓਕੇ ਨੇ ਚੋਣ ਚਾਣ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਫੋਨ ਤੇ ਕਰ ਲਾਂਗੇ, ਜਮਾ ਜਾਇਜ਼, ਜਮਾ ਜਾਇਜ਼।
ਜਾਇਜ਼ ਹੋਊਗਾ? ਕਹਿੰਦਾ ਭਾਵੇਂ ਭਕਾਈ ਵਾਲਾ ਕੰਮ ਪੂਰਾ ਨਹੀਂ ਹੋਊਗਾ।
ਨਾ ਨਾ, ਪਕਾਈ ਪੂਰੀ ਵਾਲਾ ਨਹੀਂ ਕੰਮ।
ਸੋ ਵੀਰੋ ਲੇਵਾ ਲੂਵਾ ਦੇਖੋ ਬੈਠਦਾ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਬੈੜ, ਸੂਈ ਸਵਾਈ, ਗਰਮੀ ਦੇ ਵਿੱਚ ਸਤਾਰਾਂ ਅਠਾਰਾਂ ਕਿਲੋ ਦੁੱਧ ਤੋਂ ਮਾਰਨ ਵਾਲੀ ਬੱਚੀ ਹੈ ਨਹੀਂ, ਥਣ ਹਾਥੀ ਚਵਾਈ ਵਾਲਾ ਤੇ ਕਿਆ ਬਾਤਾਂ। ਸੋ ਬਹਿੜਾ ਦਿਖਾਤੀਆਂ ਆਪਾਂ ਤੁਹਾਨੂੰ ਚਾਰ, ਇੱਕ ਦਿਖਾਤੀ ਤਾਜੀ ਸੂਈ ਵੀ ਤੇ ਤਿੰਨ ਦਿਖਾਤੀਆਂ ਗੱਭਣਾ। ਤਿਰਾਸੀ ਛੇ ਸੌ ਤਿੰਨ, ਠੀਕ ਆ, ਪਿੰਡ ਆ ਗਿਆ ਕੱਟੂ ਬਾਲੀਆਂ, ਜ਼ਿਲ੍ਹਾ ਸੰਗਰੂਰ ਦਾ ਪਿੰਡ ਆ ਗਿਆ, ਆਖਰੀ ਤੇ ਪਹਿਲਾ ਪਿੰਡ।
ਉਨੱਤੀ ਪੰਜ ਸੌ ਸਤਾਨਵੇਂ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ।